ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਉਹ ਹੈਗੀ ਵੀ ਗਰਮੀਆਂ ਵਿੱਚ ਟੌਪ ਬਣਾਉਣ ਲੱਗੇ ਆ, ਚਾਹੇ ਕੋਈ ਪੈਂਟ ਪਲਾਜੋ ਕੋਟਨ ਦੇ ਨਾਲ ਪਾ ਲਵੇ, ਚਾਹੇ ਕੋਈ ਜੀਨ ਦੇ ਨਾਲ ਪਾ ਲਵੇ। ਕਿ ਪਹਿਲਾਂ ਆਪਾਂ ਬਣਾਉਂਦੇ ਸੀਗੇ ਲੌਂਗ ਫਰਾਕਾਂ, ਤੇ ਹੁਣ ਕੁੜੀਆਂ ਦੀ ਚੁਆਇਸ ਆ ਵੀ ਅਸੀਂ ਹੁਣ ਟੌਪ ਸਿੱਖਣੇ ਆ। ਫਰਾਕਾਂ ਤਾਂ ਅਸੀਂ ਬਹੁਤ ਸਿੱਖ ਲਈਆਂ, ਵੀ ਟੌਪ ਆਪਾਂ ਗਰਮੀਆਂ 'ਚ ਪਲਾਜੋ ਨਾਲ ਪਾਈਏ ਚਾਹੇ ਜੀਨ, ਉਹਦੇ ਬਾਰੇ ਆਪਾਂ ਦੱਸਾਂਗੇ। ਤੁਹਾਨੂੰ ਨਾਪ ਦੱਸਣ ਲੱਗੇ ਆ ਵੀ ਕਿੰਨੀ ਲੰਬਾਈ ਹੈ ਤੇ ਉਹਦੇ ਹਿਸਾਬ ਨਾਲ ਆਪਾਂ ਕਟਾਈ ਕਰਾਂਗੇ, ਡਰਾਫਟ ਕਰਾਂਗੇ, ਵੀ ਤੁਸੀਂ ਬਾਅਦ 'ਚ ਵੀ ਕਟਾਈ ਕਰਨੀ ਹੋਵੇ ਤੇ ਵੀਡੀਓ ਦੇਖ ਕੇ ਕਰ ਸਕੋ। ਆਪਾਂ ਟੌਪ ਦੀ ਲੰਬਾਈ ਰੱਖਣੀ ਹੈ 30 ਇੰਚ ਤੇ ਜਿਹੜੀ ਬਾਡੀ ਹੈ ਉਹ ਆਪਾਂ ਤਿਆਰ ਕਰਨੀ ਹੈ 13 ਇੰਚ। ਕਮਰ ਹੈਗੀ ਹੈ 17, ਛਾਤੀ ਹੈਗੀ ਹੈ 17, ਕਮਰ ਹੈਗੀ ਹੈ 14, ਹਿੱਪ ਹੈਗੀ ਹੈ 17। ਇਹਦੇ ਵਿੱਚ ਬਾਡੀ ਆਪਾਂ ਤਿਆਰ ਕਰਨੀ ਹੈ 13 ਇੰਚ ਤੇ ਜਿਹੜਾ ਉਹਦਾ 2 ਇੰਚ ਆਪਾਂ ਵੱਧ ਰੱਖ ਕੇ 15 ਦੀ ਕਟਾਈ ਕਰਾਂਗੇ। ਬ੍ਰੈਸਟ ਹੈਗੀ ਇਹਨਾਂ ਦੀ 17 ਤੇ ਆਪਾਂ ਕਟਾਈ ਕਰਾਂਗੇ 20 ਇੰਚ। ਤੀਰਾ 11 ਵਾ ਤੇ ਆਪਾਂ 12 ਦੀ ਕਟਾਈ ਕਰਾਂਗੇ। ਤੇ ਨੀਚੇ ਆ ਗਈ ਫਿਰ ਆਪਣੀ ਸਕਰਟ। ਸਕਰਟ ਤਿਆਰ ਕਰਨੀ ਹੈ ਆਪਾਂ 18 ਇੰਚ, ਕਟਾਈ ਕਰਾਂਗੇ 20 ਇੰਚ ਦੀ। ਕਮਰ ਜਿਹੜੀ ਆਪਣੀ ਹੈਗੀ ਤਿਆਰ 14, ਵੈਸੇ 14 ਤੋਂ ਆਪਾਂ 28 ਵੀ ਰੱਖ ਦਿੰਦੇ ਹੁੰਦੇ ਸੀ। ਇਹਨਾਂ ਨੂੰ ਹੁਣ ਚਾਹੀਦਾ ਵਾ ਵੀ ਸ਼ਰਟ ਦਾ ਘੇਰ ਵੱਧ ਵੱਧ ਹੋਣ ਕਰਕੇ ਆਪਾਂ 32 ਇੰਚ ਦੀ ਕਟਾਈ ਕਰਾਂਗੇ ਤੇ ਤਿਆਰ ਘੇਰ ਹੋ ਜਾਏਗਾ ਸਕਰਟ ਦਾ, ਟੌਪ ਦਾ 30 ਇੰਚ ਪੂਰਾ। ਕਮਰ 14, 14 ਦੇ ਆਪਾਂ 32 ਇੰਚ ਕੱਟ ਲਿਆ, ਕੱਪੜਾ ਉਤਾਰ ਲਿਆ। ਇਹ ਦੇਖੋ ਆਪਣਾ ਇਸ ਤਰ੍ਹਾਂ ਬਰ ਪਾਉਣਾ ਸੀ, ਇਹ ਬਰ ਦੇ ਹਿਸਾਬ ਨਾਲ ਹੀ ਆਪਣਾ ਆਮ ਨਾਰਮਲ ਸੂਟ ਜਿਹੜੇ ਨੇ 20 ਇੰਚ ਦਾ ਬਰ ਹੁੰਦਾ ਵਾ। ਇਸ ਤਰ੍ਹਾਂ ਬਰ ਪਾਉਣਾ ਸੀ ਆਪਾਂ 20 ਇੰਚ, ਇਸ ਤਰੀਕੇ ਲਾ ਲਿਆ। ਇਹ ਨੀਚੇ ਦਾ ਇਹ ਲੰਬਾਈ ਆ ਗਈ ਸਕਰਟ ਦੀ, ਆਪਾਂ ਤਿਆਰ 18 ਇੰਚ ਕਰਾਂਗੇ ਤੇ 20 ਇੰਚ ਦੀ ਕਟਾਈ ਕਰ ਲਈ। ਤੇ ਇਧਰੋਂ ਆਪਾਂ ਇੱਕ ਸਾਈਡ ਤੋਂ ਆਪਾਂ ਕਮਰ ਰੱਖਣੀ ਜਿਵੇਂ, ਇਹਦੇ ਵਿੱਚ ਆਪਣੀ ਚੁਆਇਸ ਸੀਗੀ ਆਪਾਂ ਵੀ ਘੇਰ ਜਿਹੜਾ ਵੱਧ ਕਰਨਾ ਹੈ, ਅਸੀਂ 32 ਦੀ ਬਜਾਏ ਵੀ 34 ਦੀ ਕਟਾਈ ਕਰੀਏ। ਇਹ ਨੀਚੇ ਵਾਲਾ ਘੇਰ ਆ ਜਾਣਾ ਤਿਆਰ ਤੇ ਇਧਰੋਂ ਆਪਾਂ ਚੋਣਾਂ ਪਾਵਾਂਗੇ ਸਕਰਟ ਦੀਆਂ। ਹੁਣ ਤੁਹਾਨੂੰ ਦੱਸਦੇ ਹਾਂ ਤੀਰੇ ਦਾ ਡਰਾਫਟ ਕਰਨਾ, ਕਿਸ ਤਰੀਕੇ ਆਪਾਂ ਤੀਰੇ ਦਾ ਡਰਾਫਟ ਕਰਨਾ।
ਸਭ ਤੋਂ ਪਹਿਲਾਂ ਆਪਾਂ ਦੇਖੋ, ਆਹ ਬਾਡੀ ਵਾਸਤੇ 15 ਇੰਚ ਦੀ ਕਰ ਲਈ ਆਪਾਂ ਕਟਾਈ ਕੱਪੜੇ ਦੀ, ਕਿਉਂਕਿ ਲੜਕੀਆਂ ਸਿੱਖਦੀਆਂ ਨੇ, ਕਈ ਵਾਰੀ ਸਿੱਖਣ ਕਰਕੇ ਕੱਪੜਾ ਵੱਧ ਘੱਟ ਲੈ ਲੈਂਦੀਆਂ ਨੇ, ਵੀ ਆਪਾਂ ਕੱਪੜਾ ਵੱਧ ਲਵਾਂਗੇ, ਵੱਧ ਹੋਏਗਾ ਤਾਂ ਬਾਅਦ ਚ ਆਪਾਂ ਕੱਟ ਵੀ ਸਕਦੇ ਹਾਂ। ਤੇ ਆਪਾਂ ਲਾ ਲਿਆ 20 ਇੰਚ ਘੇਰ ਤੇ 15 ਇੰਚ ਲੰਬਾਈ ਦਾ ਆਪਾਂ ਕੱਪੜਾ ਉਤਾਰ ਲਿਆ। ਕੱਪੜਾ ਉਤਾਰਨ ਤੋਂ ਬਾਅਦ ਹੁਣ ਆਪਾਂ ਇੱਥੋਂ ਕਟਾਈ ਕਰ ਦੇਵਾਂਗੇ ਇਹਦੀ। ਇਹਦੀ ਆਪਾਂ ਅਲੱਗ-ਅਲੱਗ ਤਹਿ ਲਾਵਾਂਗੇ। ਕਰੋ ਦੁਬਾਰਾ ਇਹਨੂੰ ਤਹਿ ਲਗਾਓ। ਜੇ ਆਪਾਂ ਪਾਉਣਾ ਹੋਵੇ ਬੋਟ ਨੈਕ ਅੱਗੇ ਪਿੱਛੇ, ਫੇਰ ਉਹਦੇ ਵਾਸਤੇ ਤੀਰਾ 1 ਇੰਚ ਵੱਧ ਰੱਖਣਾ ਪੈਂਦਾ ਵਾ। ਜੇ ਆਪਾਂ ਨਾਰਮਲ ਗਲਾ ਪਾਉਣਾ ਵਾ, ਫੇਰ ਆਪਾਂ ਨੂੰ ਜਿੰਨਾ ਤੀਰਾ ਚਾਹੀਦਾ ਵਾ ਉਸ ਤਰ੍ਹਾਂ ਅੱਧਾ ਇੰਚ ਵੱਧ ਹੀ ਕਟਾਈ ਕਰੀਦੀ ਹੈ। 2 ਇੰਚੀ ਟੇਪ ਮਾਰਕਾ। ਤੀਰਾ ਤਿਆਰ ਹੈਗਾ ਉਹਨਾਂ ਦਾ 11 ਇੰਚ, ਆਪਾਂ 12 ਲਵਾਂਗੇ। 12 ਦਾ ਹਾਫ ਆ ਗਿਆ 6। ਇੱਧਰ ਨੂੰ ਆਪਾਂ ਲਾਵਾਂਗੇ 7 ਇੰਚ। ਇੱਥੋਂ ਵੀ ਆਪਾਂ ਚੈੱਕ ਕਰਨਾ ਵਾ, 6 ਇੰਚ ਹੀ ਹੈ, 6 ਆ ਗਿਆ ਪ੍ਰੋਪਰ। ਬਰੈਸਟ ਹੈਗੀ ਉਹਨਾਂ ਦੀ 17 ਇੰਚ। ਇਸ ਤਰ੍ਹਾਂ ਆਪਾਂ ਖਾਨਾ ਪਹਿਲਾਂ ਤਿਆਰ ਕਰਨਾ ਵਾ। ਧਿਆਨ ਨਾਲ ਸਾਰੀਆਂ ਲੜਕੀਆਂ ਦੇਖ ਲਓ ਤੁਸੀਂ, ਇਹ ਨਿਊ ਲੜਕੀਆਂ ਲੱਗੀਆਂ ਹੋਈਆਂ ਨੇ। ਅੱਧਾ ਇੰਚ ਆਪਾਂ ਕਟਾਈ ਦਾ ਛੱਡ ਦੇਣਾ ਇੱਥੋਂ। ਇਹਦੇ ਵਿੱਚ ਆ ਗਿਆ ਆਪਣਾ 6.5, 6.5 ਦਾ ਹਾਫ ਆ ਗਿਆ 3.25। ਇੱਥੋਂ ਆਪਾਂ ਇਸ ਤਰ੍ਹਾਂ ਗੋਲਾਈ ਪਾਣੀ ਹੈ। ਇਸ ਤੋਂ ਬਾਅਦ ਫਿਰ ਆਪਾਂ ਚੈੱਕ ਕਰਨਾ ਕਿੰਨਾ ਵਾ, ਆਪਣਾ 2.5 ਇੰਚ ਆ ਗਿਆ। ਜੇ 2.5 ਦਾ ਹਾਫ ਕਰਨਾ ਮੁਸ਼ਕਲ ਲੱਗਦੀ ਤਾਂ ਆਪਾਂ ਇਸ ਤਰ੍ਹਾਂ ਹੀ ਇੰਚ ਟੇਪ ਨੂੰ ਫੋਲਡ ਕਰ ਲੈਣਾ। ਇੱਥੋਂ ਆਪਾਂ ਚੱਕ ਕੇ ਇਸ ਤਰ੍ਹਾਂ ਗੋਲਾਈ ਪਾ ਦੇਣੀ। ਹੁਣ ਦੇਖੋ, 1 ਇੰਚ ਹੀ ਉੱਥੋਂ ਆਇਆ, 1 ਇੰਚ ਹੀ ਇੱਧਰਲੀ ਸਾਈਡ ਤੋਂ ਆਇਆ। ਇਹ ਕਟਾਈ ਜਦੋਂ ਆਪਾਂ ਪਾਣੀ ਹੈ ਇਸ ਤਰੀਕੇ, ਇਹ ਨਿਸ਼ਾਨੀ ਕੱਟ ਦੇਣੀ ਹੈ। ਇਹ ਆ ਗਿਆ ਆਪਣੀ ਉੱਪਰ ਵਾਲੀ ਕਾਟ। ਇਸ ਤਰ੍ਹਾਂ ਚੰਗੀ ਤਰ੍ਹਾਂ ਸੈਂਟਰ 'ਚ ਕੱਪੜੇ ਨੂੰ ਬਿਠਾ ਲੈਣਾ ਵਾ। ਹੁਣ ਆ ਗਈ ਆਪਣੀ ਕਮਰ।
ਕਮਰ ਤਿਆਰ ਹੈਗੀ 14 ਇੰਚ, ਆਪਣੀ ਤਿਆਰ ਦੀ ਨਿਸ਼ਾਨੀ ਹੈ। ਇੱਥੋਂ ਆਪਾਂ 2 ਇੰਚ ਵੱਧ ਰੱਖਾਂਗੇ, 1.5 ਹੀ ਰੱਖ ਦੇਵਾਂਗੇ। ਚਲੋ ਫਰਾਕ ਹੈ ਨਾ ਇਹ ਟੌਪ, ਜ਼ਿਆਦਾ ਕਿ ਆਪਾਂ ਫਰਾਕਾਂ ਬਣਾਈਆਂ ਨੇ, ਫਰਾਕਾਂ ਹੀ ਮੂੰਹ 'ਚ ਆਉਂਦੀਆਂ ਨੇ। ਇਹ ਹੈਗੀ ਆਪਣਾ ਕਟਾਈ। ਸਭ ਤੋਂ ਪਹਿਲਾਂ ਆਪਾਂ ਇਹ ਵੀ ਦੇਖ ਲੈਣੀ ਕਾਨ ਆਪਣੀ ਨੀਚੇ ਹੈਗੀ। ਆਪਾਂ 15 ਦੀ ਕਟਾਈ ਕੀਤੀ ਹੋਈ ਹੈ। ਇਹ ਕਾਟਨ ਦੇ ਕੱਪੜੇ 'ਚ ਅੱਜ ਕੱਲ੍ਹ ਕਈਆਂ ਦੇ ਕਾਨ ਬਹੁਤ ਆਉਂਦੀ ਹੈ। ਇਸ ਤਰੀਕੇ ਕਾਨ ਪਹਿਲਾਂ ਨਿਸ਼ਾਨੀ ਲਗਾ ਕੇ ਕਰੋ ਕਟਾਈ। ਹੁਣ ਤੁਸੀਂ ਜਿਹਦਾ ਟੌਪ ਉਹੀ ਖੁਦ ਕਟਾਈ ਕਰੇ। ਇੱਥੋਂ ਸਿੱਧਾ ਪਹਿਲਾਂ ਕਾਨ ਕੱਢੋ, ਇਸ ਤਰ੍ਹਾਂ ਪ੍ਰੋਪਰ ਕਟਾਈ ਕਰੋ। ਕੱਪੜੇ ਤੇ ਹੱਥ ਰੱਖੋ ਤੁਸੀਂ, ਕੱਪੜਾ ਨਾ ਖਿਸਕ ਜੇ ਇਹਦੇ ਕੋਲੋਂ। ਹੁਣ ਇੱਥੋਂ ਤੁਸੀਂ ਆਹ ਕਟਾਈ ਕਰਨੀ, ਆਹ ਵਾਲੀ ਕਟਾਈ ਵਾਲੀ ਹੈ, ਇਹ ਫਿਟਿੰਗ ਵਾਲੀ ਹੈ, ਕਟਾਈ ਹੈ। ਇੱਥੇ ਹੱਥ ਰੱਖੋ, ਕੱਪੜਾ ਖਿਸਕੇ ਨਾ। ਇੱਥੋਂ ਬਸ ਅੱਗੇ ਨੂੰ ਜਾਣਾ, ਇੱਥੋਂ ਇੱਧਰ ਨੂੰ ਇਸ ਤਰੀਕੇ। ਸਾਰੇ ਜਣੇ ਧਿਆਨ ਨਾਲ ਦੇਖ ਲਓ, ਬਾਅਦ 'ਚ ਤੁਹਾਡਾ ਟੈਸਟ ਹੋਣਾ ਹੈ। ਇਹ ਵੀ ਕੱਟ ਦੋ ਚਾਰੇ ਥਾਵਾਂ। ਪਹਿਲਾਂ ਇਹਨੂੰ ਕਟਾਈ ਕਰੋ, ਫਿਰ ਚੱਕਣਾ ਆਪਾਂ। ਇੱਕ ਜਣਾ ਫੜ ਕੇ ਰੱਖਿਆ ਕਰੋ ਕੱਪੜਾ। ਹੁਣ ਆਪਾਂ ਅੱਗੇ ਵਾਲਾ ਪੱਲਾ ਜਿਹੜਾ ਸੀਗਾ ਬਾਡੀ ਦਾ, ਉਹ ਸਾਈਡ ਤੇ ਰੱਖਤਾ। ਹੁਣ ਆਪਾਂ ਪਿੱਛੇ ਵਾਲੇ ਨੈਕ ਦੀ ਕਟਾਈ ਕਰਾਂਗੇ। ਨੈਕ 2.25 ਲੈ ਲਿਆ ਇੱਥੋਂ, ਨੀਚੇ ਨੂੰ 3 ਇੰਚ, 3 ਤੋਂ ਵੈਸੇ ਘੱਟ ਹੀ ਕਰਾਂਗੇ, 2, 2.5 ਵੀ ਚੱਲ ਜੂਗਾ। ਟੌਪ ਦਾ ਜ਼ਿਆਦਾ ਵਧੀਆ ਨਹੀਂ ਲੱਗਦਾ ਡੀਪ। ਇਸ ਕਟਾਈ ਕਰ ਦੋ ਹੁਣ ਇਹਦੀ, ਇਸ ਤਰੀਕੇ ਘੁਮਾ ਲਓ। ਇੱਥੋਂ ਕੱਪੜਾ ਫੜ ਲਓ ਤੁਸੀਂ, ਕਰੋ ਕਟਾਈ ਇਧਰੋਂ।
ਹੁਣ ਜਿਹੜੀ ਆਪਾਂ ਇਹ ਕਾਟ ਪਾਉਣ ਲੱਗੇ ਆ, ਇਹ ਆਪਾਂ ਪਹਿਲੇ ਕਿਸੇ ਟੌਪ ਵਿੱਚ ਨਹੀਂ ਪਾਈ ਹੈਗੀ। ਇਹ ਆਪਾਂ ਲੈ ਕੇ ਇੱਥੋਂ ਸੈਂਟਰ ਕਰ ਲਿਆ ਕੱਪੜੇ ਦਾ। ਸੈਂਟਰ ਕਰਨ ਤੋਂ ਬਾਅਦ ਫਿਰ ਆਪਾਂ ਇੱਥੋਂ 1.5 ਇੰਚ ਦੀ ਨਿਸ਼ਾਨੀ ਲਗਾ ਕੇ ਇਸ ਤਰ੍ਹਾਂ ਆਪਾਂ ਸ਼ੇਪ ਦੇ ਦਾਂਗੇ। ਇਸ ਤਰ੍ਹਾਂ ਹੁਣ ਇਹਦੀ ਆਪਾਂ ਕਟਾਈ ਕਰਨੀ ਹੈ। ਹੁਣ ਤੁਸੀਂ ਆਹ ਤਿਰੇ ਜਿਹੜੀ ਆਪਣੀ ਅਗਲੀ ਗੋਲਾਈ ਹੈ, ਇਹਦੀ ਕਟਾਈ ਕਰਾਂਗੇ। ਇੱਥੋਂ ਕਟਾਈ ਕਰੋ। ਦੋਨਾਂ ਨੂੰ। ਨਿਸ਼ਾਨੀ ਸਾਰੀ ਕਰ ਦਿਓ, ਉੱਪਰ ਤੱਕ ਨਿਸ਼ਾਨੀ ਲਾ ਦਿਓ ਸਾਰੀ। ਇਹ ਹੈਗਾ ਆਪਣੇ ਟੌਪ ਦੇ ਅਗਲੇ ਪੱਲੇ ਦੀ ਡਰਾਫ ਤੇ ਕਟਾਈ। ਇੱਥੋਂ ਆਪਾਂ ਨੈਕ ਦੀ ਅਟੈਚ ਕਰਨ ਲਈ ਸੈਂਟਰ ਕਰ ਲਿਆ, ਸੈਂਟਰ ਦੀ ਨਿਸ਼ਾਨੀ ਲਾਤੀ ਹੈ। ਇਹ ਆਪਣੀ ਕਮਰ ਇੱਥੋਂ ਸੈਂਟਰ ਦੀ ਨਿਸ਼ਾਨੀ ਹੈਗੀ ਹੋਈ ਹੈ ਤੇ ਇਹ ਆਪਣੇ ਟੌਪ ਦਾ ਡਰਾਫ ਤੇ ਕਟਾਈ ਹੋ ਗਿਆ। ਤੇ ਬਾਜੂ ਜਿਹੜੀ ਹੈ ਉਹ ਆਪਣੀ ਚੁਆਇਸ ਆ ਲੜਕੀਆਂ ਦੀ, ਵੀ ਉਹਨਾਂ ਨੇ ਪੂਰੀ ਰੱਖਣੀ ਹੈ ਜਾਂ ਪੌਣੀ ਰੱਖਣੀ ਹੈ ਜਾਂ ਅੱਗੋਂ ਲੂਜ਼ ਰੱਖਣੀ ਹੈ, ਕੋਈ ਵੀ ਹੈ ਉਹ ਆਪਣੀ ਪਸੰਦ ਦੇ ਹਿਸਾਬ ਨਾਲ ਡਰਾਫ ਤੇ ਕਟਾਈ ਕਰਦੇ ਨੇ। ਹੁਣ ਇਹਨਾਂ ਨੇ ਤਾਂ ਸਿੰਪਲ ਹੀ ਕਟਾਈ ਕਰਵਾਈ ਹੈ। ਇਹ ਪੂਰੀ ਬਾਜੂ ਕਰਨੀ ਹੈ ਸਿੰਪਲ, ਜਿਵੇਂ ਆਪਾਂ ਨਾਰਮਲ ਬਣਾਉਂਦੇ ਆ 4 ਇੰਚ ਮੂਹਰੀ ਜਾਂ 5 ਇੰਚ। ਤੇ ਇਹ ਹਰੇਕ ਲੜਕੀ ਦੀ ਆਪਣੀ ਚੁਆਇਸ ਹੈ, ਆਪਣੇ ਹਿਸਾਬ ਨਾਲ ਬਾਜੂ ਰੱਖ ਸਕਦੇ। ਓਕੇ ਜੀ। ਪੈਂਟ ਨਾਲ ਜਾਂ ਪਲਾਜ਼ੋ ਨਾਲ ਪਾਉਣ ਵਾਸਤੇ ਕੋਟਨ ਦਾ ਟੌਪ ਤਿਆਰ ਕਰ ਲਿਆ ਵੇ। ਇਹ ਫਰਕ ਆਪਣਾ ਤਾਂ ਵਾ ਇਹਨਾਂ ਕਿ ਆਪਾਂ ਜਿੰਨੀ ਇੱਥੋਂ ਕਮਰ ਤੋਂ ਫਰਕ ਪਾਇਆ ਸੀ ਜਾਂ ਕਾਟ ਪਾਈ ਸੀਗੀ, ਇੱਥੋਂ ਸਹੀ ਬਰੋਬਰ, ਇੱਧਰੋਂ ਸਹੀ, ਇੱਥੋਂ ਆਪਾਂ 1.5 ਇੰਚ ਦੀ ਕਾਟ ਪਾਈ ਸੀਗੀ, ਉਹੀ 1.5 ਇੰਚ ਦਾ ਹੀ ਆਪਣਾ ਇੱਥੋਂ ਕੱਪੜਾ ਥੋੜ੍ਹਾ ਜਿਹਾ ਘੱਟ ਰਿਹਾ ਵਾ। ਇਹ ਆਪਾਂ ਡਿਜ਼ਾਈਨ ਬਣਾਇਆ ਵਾ ਇਸ ਤਰ੍ਹਾਂ ਵੀ ਅੱਗੋਂ ਥੋੜ੍ਹਾ ਜਿਹਾ ਟੌਪ ਜਿਹੜਾ ਵਾ ਸਕਰਟ ਚੱਕਵੀਂ, ਪਿੱਛੋਂ ਲੌਂਗ।
ਘੇਰ ਆਪਣਾ ਉਹੀ 32-33 ਇੰਚ ਤਿਆਰ ਹੋ ਗਿਆ। ਸ਼ਾਰਟ ਟੌਪ ਵਾਸਤੇ ਆਪਣਾ ਘੇਰ ਥੋੜ੍ਹਾ ਵੱਧ ਹੀ ਚਾਹੀਦਾ। ਇਸ ਤਰ੍ਹਾਂ ਵੀ ਸ਼ੇਪ ਨੈਕ ਪਾ ਕੇ ਉੱਪਰ ਲੈਸ ਲਗਾ ਲਈ, ਬਾਜੂ ਤੇ ਵੀ ਲੈਸ ਲਗਾ ਲਈ ਦੋਨਾਂ ਤੇ। ਇਸ ਤਰ੍ਹਾਂ ਆਪਣਾ ਟੌਪ ਤਿਆਰ ਹੋ ਗਿਆ ਕੋਟਨ ਦਾ। ਜਿਵੇਂ ਗਰਮੀਆਂ ਵਿੱਚ ਆਪਾਂ ਨੂੰ ਪੀਸ ਵੀ ਮਿਲ ਜਾਂਦੇ ਨੇ, ਜੇ ਖੁਦ ਵੀ ਪੂਰੇ ਸੂਟ ਦਾ ਬਣਾਉਣਾ ਹੋਵੇ ਤਾਂ ਵੀ ਇਸ ਤਰੀਕੇ ਆਪਾਂ ਕਟਾਈ ਕਰਕੇ ਟੌਪ ਤਿਆਰ ਕਰ ਸਕਦੇ ਹਾਂ। ਅੱਜ ਕੱਲ੍ਹ ਵੈਸੇ ਆਪਣੇ ਕੋਲ ਪਲੱਸ 2 ਵਾਲੀਆਂ ਕੁੜੀਆਂ ਲੱਗੀਆਂ ਹੋਈਆਂ, ਜਿਹਨੇ ਪਲੱਸ 2 ਦੇ ਪੇਪਰ ਦਿੱਤੇ ਹੋਏ ਨੇ, ਉਹਨਾਂ ਨੂੰ ਸ਼ੌਂਕ ਹੈ ਕਿ ਅਸੀਂ ਹੁਣ ਆਪਣੇ ਟੌਪ ਖੁਦ ਬਣਾ ਕੇ ਆਪ ਤਿਆਰ ਕਰਕੇ ਫਿਰ ਪਾਉਣੇ ਆ। ਇਸ ਤਰ੍ਹਾਂ ਤੁਸੀਂ ਵੀ ਜੇ ਬਣਾਉਣੇ ਹੋਣ, ਕੋਟਨ ਦੇ ਪੀਸ ਹੋਣ ਜਾਂ ਪੂਰਾ ਸੂਟ ਹੋਵੇ, ਇਸ ਤਰ੍ਹਾਂ ਬਣਾ ਕੇ ਕਟਾਈ ਕਰਕੇ ਉੱਪਰ ਲੈਸ ਵਗੈਰਾ ਲਾ ਕੇ ਪਾ ਸਕਦੇ ਹੋ। ਓਕੇ ਜੀ।